ਪੰਚਾਇਤੀ ਚੋਣਾਂ ਤੋਂ ਬਾਅਦ ਹੁਣ ਵਾਰੀ ਹੈ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਚੋਣਾਂ ਦੇ, ਜਿਸ ਨੂੰ ਲੈ ਕੇ ਸਾਰੀ ਹੀ ਸਿਆਸੀ ਪਾਰਟੀਆਂ ਇਸ ਵੇਲੇ ਪੱਬਾਂ ਭਾਰ ਦਿਸ ਰਹੀਆਂ ਹਨ ਅਤੇ ਸਾਰੀਆਂ ਹੀ ਸਿਆਸੀ ਧਿਰਾਂ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਦੇ ਨਾਮ ਐਲਾਨ ਦਿੱਤੇ ਗਏ ਹਨ। ਅੱਜ ਹੀ ਸਾਰੀਆਂ ਸਿਆਸੀ ਧਿਰਾਂ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ। ਅਜਿਹੇ 'ਚ ਕੈਬਨਿਟ ਮੰਤਰੀ ਲਾਲਚੰਦ ਕਟਾਰੁਚਕ ਵੱਲੋਂ ਵੀ ਆਪਣੇ ਉਮੀਦਵਾਰਾਂ ਨੂੰ ਨਾਲ ਲੈ ਕੇ ਉਹਨਾਂ ਦੇ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਗਏ ਅਤੇ ਉਸ ਸੰਬੰਧੀ ਜਦ ਉਮੀਦਵਾਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਪੰਜਾਬ ਵਿਕਾਸ ਦੀਆਂ ਲੀਹਾਂ ਤੇ ਤੁਰਿਆ ਹੈ ਅਤੇ ਅਜਿਹੇ ਉਹ ਵੀ ਪੰਜਾਬ ਦੀਆਂ ਅਤੇ ਆਪਣੇ ਇਲਾਕੇ ਦੀ ਬਿਹਤਰੀ ਲਈ ਆਪਣਾ ਸਹਿਯੋਗ ਦੇਣਾ ਚਾਹੁੰਦੇ ਨੇ ਤੇ ਪਾਰਟੀ ਤੇ ਜੋ ਵਿਸ਼ਵਾਸ ਉਹਨਾਂ ਨੇ ਵਿਖਾਇਆ ਹੈ, ਉਸ ਉੱਤੇ ਖਰਾ ਉਤਰਨਗੇ।
ਕਹਿਣਾ ਤੁਸੀਂ ਲੋਕਾਂ ਦਾ ਹੜ੍ਹ ਦੇਖ ਰਹੇ ਹੋ, ਇਹ ਉਹ ਲੋਕ ਨੇ ਜਿਹੜੇ ਰਵਾਇਤੀ ਪਾਰਟੀਆਂ ਤੋਂ ਸਤਾਏ ਨੇ ਤੇ ਜਿਨ੍ਹਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਝਾੜੂ ਨੂੰ ਜਿਤਾਇਆ। ਸੋ ਅੱਜ ਫਿਰ ਇਹਨਾਂ ਲੋਕਾਂ ਨੇ ਚਾਰ ਸਾਲ ਦੀ ਜਿਹੜੀ ਕਾਰਗੁਜ਼ਾਰੀ ਹੈ ਭਗਵੰਤ ਮਾਨ ਜੀ ਦੀ ਸਰਕਾਰ ਦੀ, ਜਿਸ ਕਾਰਗੁਜ਼ਾਰੀ ਦੇ ਤਹਿਤ ਲੋਕਾਂ ਨੂੰ ਅ, ਬਿਜਲੀ ਮੁਫਤ ਮਿਲ ਰਹੀ ਹੈ ਔਰ ਅ, ਜਿਹੜੇ ਅ, ਮੈਂ ਸਮਝਦਾ ਵੀ ਅ, ਪਿੰਡਾਂ ਦੇ ਅੰਦਰ ਖਾਸ ਕਰਕੇ ਸੜਕਾਂ ਦਾ ਅ, ਜੋ ਸਟਰਕਚਰ ਡਿਵੈਲਪ ਕੀਤਾ ਗਿਆ, ਉਹ ਇਤਿਹਾਸ ਦੇ ਅੰਦਰ ਪਹਿਲੀ ਵਾਰ ਹੈ। ਅਸੀਂ ਮਾਲਵੇ 'ਚ ਦੇਖਦੇ ਹੁੰਦੇ ਹਾਂ ਅਠਾਰਾਂ ਫੁੱਟ ਸੋਲਾਂ ਫੁੱਟ ਸੜਕਾਂ, ਅੱਜ ਪਠਾਨਕੋਟ ਜ਼ਿਲ੍ਹੇ ਦੇ ਅੰਦਰ ਲੋਕ ਬਾਗੋ ਬਾਗ ਨੇ ਸੜਕਾਂ ਦੇਖ ਕੇ। ਅੱਜ ਕਰੋੜਾਂ ਰੁਪਈਏ ਪਿੰਡਾਂ ਦੇ ਅੰਦਰ ਸਾਡੇ ਬੱਚਿਆਂ ਨੂੰ ਖੇਡ ਮੈਦਾਨ ਬਣਨ ਦੇ ਲਈ ਦਿੱਤੇ ਗਏ ਆ ਸਰਕਾਰ ਵੱਲੋਂ। ਕਰੋੜਾਂ ਰੁਪਈਏ ਬਿਜਲੀ ਨੂੰ ਅਪਡੇਟ ਕਰਨ ਦੇ ਲਈ, ਅ, ਚੁਸਤ ਦਰੁਸਤ ਕਰਨ ਦੇ ਲਈ, ਉਹ ਵੀ ਸਾਡੇ ਜ਼ਿਲ੍ਹੇ ਨੂੰ ਮਿਲਿਆ, ਸੌ ਕਰੋੜ ਰੁਪਈਆ ਮਿਲਿਆ। ਬਿਨਾਂ ਪੱਖਪਾਤ ਤੋਂ ਨੌਕਰੀਆਂ ਪੰਜਾਬ ਦੇ ਬੱਚਿਆਂ ਨੂੰ ਪੰਜਾਬ ਦੇ ਅੰਦਰ ਦਿੱਤੀਆਂ ਜਾ ਰਹੀਆਂ ਨੇ। ਟੋਲ ਪਲਾਜ਼ੇ, ਉੱਨੀ ਟੋਲ ਪਲਾਜ਼ੇ ਪੰਜਾਬ ਚੋਂ ਚੱਕੇ ਗਏ ਆ। ਇੱਕ ਦਿਨ ਦਾ ਬਾਹਠ ਲੱਖ ਰੁਪਈਆ ਟੋਲ ਪਲਾਜ਼ੇ ਵਾਲੇ ਪੰਜਾਬ ਦੇ ਲੋਕਾਂ ਦੀ ਲੁੱਟ ਕਰਦੇ ਸੀ, ਜਿਹੜਾ ਭਗਵੰਤ ਮਾਨ ਜੀ ਸਰਕਾਰ ਜੀ ਨੇ ਬੰਦ ਕਰਾਇਆ ਹੈ। ਸੋ ਲਗਾਤਾਰ ਅਸੀਂ ਗੁੱਡ ਗਵਰਨੈਂਸ ਦੇ ਰਹੇ ਹਾਂ। ਸੋ ਅ, ਇਸ ਗੁੱਡ ਗਵਰਨੈਂਸ ਤੋਂ ਜਿਹੜੇ ਅ, ਖੁਸ਼ ਲੋਕ, ਜਿਨ੍ਹਾਂ ਨੇ ਦੇਖਿਆ ਵੀ ਅਰਵਿੰਦ ਕੇਜਰੀਵਾਲ ਜੀ ਨੂੰ ਔਰ ਭਗਵੰਤ ਮਾਨ ਜੀ ਨੇ ਜਿਹੜੀਆਂ ਗੱਲਾਂ ਕਹੀਆਂ ਸਾਨੂੰ ਤਲੀ ਤੇ ਸਰੋਂ ਜਮਾ ਕੇ ਕੰਮ ਕੀਤਾ। ਸੋ ਭੈ ਮੁਕਤ ਸਾਫ ਸੁਥਰੀਆਂ ਚੋਣਾਂ ਪੰਚਾਇਤ ਦੀਆਂ ਕਰਾਈਆਂ, ਉਹੀ ਅ, ਕੜੀ ਅਸੀਂ ਗਾਂਹ ਉਹਨੂੰ ਕੰਟੀਨਿਊ ਕਰ ਰਹੇ ਹਾਂ। ਇਹਨਾਂ ਚੋਣਾਂ ਦੇ ਅੰਦਰ ਵੀ ਕੋਈ ਅ, ਮਤਲਬ ਜਿਹੜਾ ਉਹ ਵੈਂਡੇਟਾ ਪੋਲੀਟੀਸ਼ਨ ਨਹੀਂ ਹੋਏਗੀ। ਅਸੀਂ ਨਾ ਡਿਵੈਲਪਮੈਂਟ ਤੇ ਕੀਤੀ ਹੈ ਵਿਕਾਸ ਤੇ, ਨਾ ਅਸੀਂ ਚੋਣਾਂ 'ਚ ਕਰ ਰਹੇ ਹਾਂ ਔਰ ਅ, ਲੋਕਾਂ ਨੂੰ ਭੈ ਭੈ ਮੁਕਤ ਜਿਹੜੀਆਂ ਚੋਣਾਂ ਹਿੱਸਾ ਲੈਣ ਦਾ ਮੌਕਾ ਮਿਲੇ, ਇਹਦੇ ਲਈ ਅਸੀਂ ਪੂਰੀਆਂ ਤਿਆਰੀਆਂ ਕੀਤੀਆਂ ਨੇ ਔਰ ਪਠਾਨਕੋਟ ਜ਼ਿਲ੍ਹੇ ਦੇ ਲੋਕਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਇੱਥੇ ਜ਼ਿਲ੍ਹਾ ਪਰਿਸ਼ਦ ਤੋਂ ਬਲਾਕ ਸਮਿਤੀਆਂ ਦੇ ਵਿੱਚ ਚੋਣਾਂ ਅਜੇ ਦੇ ਅੰਦਰ ਹੁੰਜਾ ਫਿਰ ਜਿੱਤ ਪ੍ਰਾਪਤ ਕਰਾਂਗੇ।
ਸਰ ਸਰ ਜਿਹੜੀਆਂ ਰਵਾਇਤੀ ਪਾਰਟੀਆਂ ਤੁਸੀਂ ਕਹਿ ਰਹੇ ਹੋ, ਉਹਨਾਂ ਦੇ ਜਿਹੜੇ ਕੈਂਡੀਡੇਟ ਨੇ ਉਹ ਪਹਿਲਾਂ ਵੀ ਇਲੈਕਸ਼ਨ ਲੜ ਚੁੱਕੇ ਨੇ, ਤੁਹਾਡੇ ਨਵੇਂ ਚਿਹਰੇ ਨੇ, ਲੱਗਦਾ ਨਹੀਂ ਕਿ ਇਹਨਾਂ ਨੂੰ ਕਿਤੇ ਨੁਕਸਾਨ ਹੋਏਗਾ?
ਨਹੀਂ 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 ਹੋਏ, ਇਹ ਭਗਵੰਤ ਮਾਨ ਜੀ ਦੇ ਭਮੱਕੜ ਨੇ, ਇਹ ਕੋਈ ਨਵਾਂ ਚਿਹਰਾ ਨਹੀਂ। ਇਹ ਹੁਣ ਅੱਜ ਕੋਈ ਪਿੰਡ ਦੇ ਸਰਪੰਚ ਨੇ, ਕੋਈ ਅਹ, ਮਤਲਬ ਚੇਅਰਮੈਨ ਨੇ, ਕੋਈ ਕਿਸੇ ਤਰ੍ਹਾਂ ਦੀਆਂ। ਸੋ ਇਹ ਆਮ ਆਦਮੀ ਪਾਰਟੀ ਹੈ ਜਿਹੜੀ ਆਮ ਲੋਕਾਂ ਨੂੰ ਮੌਕਾ ਦਿੰਦੀ ਹੈ।
ਆਮ ਘਰਾਂ ਦੀਆਂ ਕੁੜੀਆਂ ਤੁਸੀਂ ਦੇਖੋ, ਅਹ ਜਿਹੜੀਆਂ ਮਤਲਬ ਘਰਾਂ 'ਚ ਕੰਮ ਕਰਦੀਆਂ ਸੀ, ਜਿਨ੍ਹਾਂ ਦਾ ਕੋਈ ਰਾਜਨੀਤਿਕ ਪਿਛੋਕੜ ਨਹੀਂ, ਅੱਜ ਉਹ ਚੋਣਾਂ 'ਚ ਆ ਰਹੇ ਆ। ਆਮ ਘਰਾਂ ਦੇ ਬੱਚੇ ਮਤਲਬ ਚੋਣਾਂ 'ਚ ਆ ਰਹੇ ਆ। ਇਹੀ ਖੂਬਸੂਰਤੀ ਆਮ ਆਦਮੀ ਪਾਰਟੀ ਦੀ, ਆਮ ਲੋਕ ਹੀ ਜਿਤਾਉਂਦੇ ਆ ਤੇ ਆਮ ਲੋਕ ਹੀ ਅਹ, ਥੱਲੇ ਲੈ ਕੇ ਆਉਂਦੇ ਆ ਬੰਦੇ ਨੂੰ। ਸੋ ਆਮ ਲੋਕਾਂ ਦੇ ਧੀਆਂ ਪੁੱਤਾਂ ਚੋਂ ਅਸੀਂ ਉਮੀਦਵਾਰ ਖੜੇ ਕੀਤੇ ਆ, ਸ਼ਾਨਦਾਰ ਢੰਗ ਨਾਲ ਢੰਗ ਦੇ ਨਾਲ ਵਿਜੇ ਹਾਸਲ ਅਸੀਂ ਕਰਾਂਗੇ।
ਅ, ਸਭ ਤੋਂ ਪਹਿਲੇ ਮੈਂ ਆਪਣੇ ਕੈਬਨਿਟ ਮੰਤਰੀ ਲਾਲਚੰਦ ਕਟਾਰੁਚਕ ਜੀ, ਅ, ਆਪਣੇ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਜੀ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਹੈ, ਆਪਣਾ ਸਾਡੇ ਤੇ ਵਿਸ਼ਵਾਸ ਜਤਾਇਆ ਇਸ ਜ਼ਿਲ੍ਹਾ ਪਰਿਸ਼ਦ ਦੀ ਟਿਕਟ ਲਈ। ਬਾਕੀ ਚੋਣ ਮੈਦਾਨ 'ਚ ਉਤਰਨ ਦੀ ਗੱਲ ਇਹ ਹੈ ਕਿ ਅ, ਪੰਜਾਬ ਸਰਕਾਰ ਦੇ, ਪਿਛਲੇ ਮਾਨ ਸਰਕਾਰ ਦੇ ਜਿਹੜੇ ਕੰਮ ਹੈ, ਲੋਕੀ ਇੰਨੇ ਕੁ ਖੁਸ਼ ਹੈ ਉਹਦੇ ਤੋਂ, ਵਧੀਆ ਵਧੀਆ ਉਤਸ਼ਾਹਿਤ ਹੈ ਕਿ ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ ਹੈ ਤੇ ਬਾਕੀ ਆਪਣੇ ਪਿੰਡ ਚੋਂ ਜਾਂ ਆਪਣੇ ਇਲਾਕੇ ਚੋਂ ਪਿਆਰ ਮਿਲਣ ਦੀ ਵਜ੍ਹਾ ਨਾਲ ਸਾਨੂੰ ਮੌਕਾ ਮਿਲਿਆ ਤੇ ਮੈਦਾਨ 'ਚ ਆਏ ਹੋਏ।